ਬਹੁਤ ਬਹੁਤ ਸਵਾਗਤ ਹੈ ਦੋਸਤੋ ਤੁਹਾਡਾ। ਅੱਜ ਇੱਕ ਬੜੇ ਮੇਜਰ ਇਸ਼ੂ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ ਆਦਰਨੀय ਅਨਿਲ ਸਰੀਨ ਜੀ, ਜੋ ਸਾਡੇ ਪਾਰਟੀ ਦੇ ਪ੍ਰਦੇਸ਼ ਦੇ ਜਨਰਲ ਸੈਕਟਰੀ ਨੇ, ਤੁਹਾਡੇ ਨਾਲ ਗੱਲਬਾਤ ਕਰਨਗੇ। ਸਾਡੇ ਨਾਲ ਮੌਜੂਦ ਨੇ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਨਰਿੰਦਰ ਮੱਲੀ ਜੀ, ਡਾਕਟਰ ਕਨਿਕਾ ਜਿੰਦਲ ਜੀ ਔਰ ਵਾਈਸ ਪ੍ਰਧਾਨ ਨਵਲ ਜੈਨ ਜੀ। ਮੈਂ ਇੱਕ ਦੋ ਗੱਲ ਕਰਕੇ ਬੇਨਤੀ ਕਰੂੰਗਾ, ਸਰੀਨ ਸਾਹਿਬ ਗੱਲ ਕਰਨਗੇ। ਦੇਖੋ, ਜਿਸ ਢੰਗ ਦੇ ਨਾਲ ਅੱਜ ਕਾਂਗਰਸ ਧਰਨੇ ਲਗਾ ਰਹੀ ਹੈ, ਇੱਕ ਪੰਜਾਬੀ ਦੀ ਕਹਾਵਤ ਆ ਵੀ ਛੱਜ ਤਾਂ ਬੋਲੇ, ਛੰਨੀ ਕਿਉਂ ਬੋਲੇ। ਪਿਛਲਾ ਥੋੜਾ ਰਿਕਾਰਡ ਆਪਾਂ ਚੱਕ ਲਈਏ, ਜਿਸ ਢੰਗ ਦੇ ਨਾਲ ਕਾਂਗਰਸ ਨੇ ਇੱਕ ਮੁੱਖ ਮੰਤਰੀ ਦਿੱਤਾ ਸੀਗਾ, ਛੇ ਮਹੀਨੇ ਉਹ ਮੁੱਖ ਮੰਤਰੀ ਰਿਹਾ ਸੀ। ਉਹਨੇ ਛੇ ਮਹੀਨਿਆਂ ਦੇ ਵਿੱਚ ਇੱਕ ਲਹਿਰ ਬਣਾਤੀ ਸੀ, ਸਿਰਫ ਮਜ਼ਾਕੀਆ ਆਪਣੀਆਂ ਐਡਵਾਂਟੇਜ ਹੀ ਗਿਣਾਉਂਦਾ ਰਿਹਾ, ਉਹਦੇ 'ਚ ਕੀ ਕੀ ਕੁਆਲਿਟੀਆਂ ਇਹ ਦੱਸਦਾ ਰਿਹਾ ਵੀ ਮੈਨੂੰ ਮੰਜਾ ਬੁਣਨਾ ਵੀ ਆਉਂਦਾ ਤੇ ਮੈਨੂੰ ਮੱਝਾਂ ਚੋਣੀਆਂ ਵੀ ਆਉਂਦੀਆਂ ਨੇ। ਉਹ ਤੋਂ ਬਾਅਦ ਅੱਜ ਕਾਂਗਰਸ ਨੇ ਆਪਣਾ ਓਪੋਜੀਸ਼ਨ ਦਾ ਲੀਡਰ ਜਿਹੜਾ ਬਣਾਇਆ, ਉਹ ਲਗਾਤਾਰ ਇੱਕ ਗੈਰ ਜ਼ਿੰਮੇਦਾਰਾਨਾ ਬਿਆਨ ਦੇਣ ਲਈ ਮਸ਼ਹੂਰ ਹੋ ਰਿਹਾ। ਪਿੱਛੇ ਜਿੰਨੇ ਇਹਨਾਂ ਦੇ ਆਪਣੇ ਐਮਐਲਏ ਨਹੀਂ, ਇਹ ਕਹਿੰਦਾ ਮੇਰੇ ਕੋਲ ਬੱਤੀ ਐਮਐਲਏ ਨੇ, ਜਿੰਨੇ ਇਹਨਾਂ ਦੇ ਆਪਣੇ ਨਹੀਂ। ਔਰ ਕੱਲ ਇਹਨਾਂ ਨੇ ਜਿਹੜੇ ਇਲਜ਼ਾਮ ਪਰਸੋਂ ਲਗਾਏ ਬੰਬਾਂ ਨੂੰ ਲੈ ਕੇ, ਕਿੱਡੀ ਗੈਰ ਜ਼ਿੰਮੇਦਾਰਾਨਾ ਗੱਲ ਇਹਨਾਂ ਨੇ ਕੀਤੀ। ਔਰ ਸਾਡੇ ਪ੍ਰਧਾਨ ਆਦਰਨੀਏ ਜਾਖੜ ਸਾਹਿਬ ਨੇ ਵੀ ਇਸ ਗੱਲ ਨੂੰ ਕਿਹਾ ਕਿ ਇੱਕ ਫੁਕਰਾ ਪੰਥੀ। ਔਰ ਅੱਜ ਇਹਨਾਂ ਦੀ ਲੀਡਰਸ਼ਿਪ, ਕੇਂਦਰੀ ਲੀਡਰਸ਼ਿਪ ਇਹਨਾਂ ਦੀ, ਜਿਹਦੇ ਉੱਤੇ ਲਗਾਤਾਰ ਜਿਨ੍ਹਾਂ ਦੀ ਰਹਿਨੁਮਾਈ 'ਚ ਏਡੇ ਏਡੇ ਘੁਟਾਲੇ ਹੁੰਦੇ ਰਹੇ ਨੇ, ਅੱਜ ਉਹਨਾਂ ਦੇ ਉੱਤੇ ਜੋ ਬੜੀ ਦੇਰ ਤੋਂ ਪੈਂਡਿੰਗ ਅਗਰ ਕੋਈ ਕਾਰਵਾਈ ਹੋਣ ਲੱਗੀ ਆ ਤਾਂ ਅੱਜ ਇਹ ਲੋਕ ਸੜਕਾਂ ਤੇ ਆਏ ਹੋਏ ਨੇ। ਇਹ ਤੋਂ ਪਤਾ ਚੱਲਦਾ ਕਿ ਇਹ ਲੋਕ, ਇਹਨਾਂ ਦੇ ਅੰਦਰ ਕੋਈ ਨੈਤਿਕਤਾ ਦਾ ਕੋਈ ਮੁੱਲ ਨਹੀਂ। ਕਿਸ ਬਿਨਾਹ ਦੇ ਉੱਤੇ ਸੜਕਾਂ ਤੇ ਨੇ, ਕਿਸ ਢੰਗ ਦੇ ਨਾਲ ਆਪਣੇ ਨੇਤਾ ਨੂੰ ਡਿਫਾਈਨ ਕਰ ਰਹੇ ਨੇ, ਇਹ ਬੜੀ ਸ਼ਰਮਨਾਕ ਘਟਨਾ। ਸੋ ਇਹਦੇ ਲਈ ਇਹ ਸਾਰੀਆਂ ਗੱਲਾਂ ਰੱਖਣ ਦੇ ਲਈ ਆਦਰਨੀय ਅਨਿਲ ਸਰੀਨ ਜੀ ਮੌਜੂਦ ਨੇ। ਮੈਂ ਬੇਨਤੀ ਕਰਦਾ ਤੁਹਾਡੇ ਨਾਲ ਗੱਲਬਾਤ ਕਰਨਗੇ।
ਪ੍ਰੈਸ ਦੇ ਸਾਰੇ ਬੰਧੂਆਂ ਦਾ ਬਹੁਤ ਬਹੁਤ ਸਵਾਗਤ। ਅਸੀਂ ਸਾਰੇ ਜਾਣਦੇ ਹਾਂ ਕਿ ਸੀ ਫਾਰ ਕਾਂਗਰਸ ਔਰ ਸੀ ਫਾਰ ਕਰਪਸ਼ਨ, ਇਹ ਦੋਨੋਂ ਆਪਸ ਵਿੱਚ ਬਹੁਤ ਮੇਲ ਖਾਂਦੇ ਨੇ। ਔਰ ਜਦੋਂ ਜਦੋਂ ਕਾਂਗਰਸ ਦਾ ਰਾਜ ਆਇਆ, ਹਜ਼ਾਰਾਂ ਕਰੋੜ ਦੀ ਕਰਪਸ਼ਨ ਜਿਹੜੀ ਹੈਗੀ ਹੈ, ਜਿਹਦੀਆਂ ਸਿਫਰਾਂ ਨਹੀਂ ਗਿਣੀਆਂ ਜਾ ਸਕਦੀਆਂ ਸੀਗੀਆਂ, ਉਹ ਹੁੰਦੀਆਂ ਰਹੀਆਂ। ਔਰ ਲਾਸਟ ਜਿਹੜਾ ਦਸ ਸਾਲ ਸੀ ਮਨਮੋਹਨ ਸਿੰਘ ਜੀ ਦਾ, ਉਹਦੇ ਤੇ ਹਰ ਰੋਜ਼ ਅਸੀਂ ਅਖਬਾਰ ਦੇ ਵਿੱਚ ਇੱਕ ਨਿੱਤ ਨਵਾਂ ਸਕੈਂਡਲ ਦੇਖਦੇ ਸੀਗੇ। ਲੇਕਿਨ ਇੱਕ ਹੋਰ ਸਕੈਂਡਲ ਇਹਨਾਂ ਨੇ ਕੀਤਾ, ਜਿਹਨੂੰ ਅਸੀਂ ਕਹਿੰਦੇ ਇੰਸਟੀਟਿਊਸ਼ਨਲਾਈਜ਼ਡ ਸਕੈਂਡਲ, ਕਰਪਸ਼ਨ।
ਉਹ ਸੀਗਾ ਹਜ਼ਾਰਾਂ ਕਰੋੜ ਰੁਪਏ ਦੀ ਸੰਪਤੀ ਦੇ ਉੱਤੇ ਕਬਜ਼ਾ ਜਮਾਣਾ। ਤੁਸੀਂ ਸਾਰੇ ਜਾਣਦੇ ਹੋ ਕਿ ਚਾਹੇ ਰਾਹੁਲ ਗਾਂਧੀ ਹੋਣ ਔਰ ਚਾਹੇ ਸੋਨੀਆ ਗਾਂਧੀ ਜੀ ਹੋਣ, ਨੈਸ਼ਨਲ ਹਰਾਲਡ ਕੇਸ ਦੇ ਵਿੱਚ ਉਹ ਜ਼ਮਾਨਤ ਤੇ ਨੇ ਔਰ ਹੁਣ ਜਿਹੜਾ ਹੈਗਾ ਵੈ Prevention of Money Laundering Act ਦੇ ਤਹਿਤ ਉਹਨਾਂ ਦੇ ਖਿਲਾਫ ਜਿਹੜੀ ਕਿ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ ਔਰ ਅੱਜ ਸਾਰੇ ਹਿੰਦੁਸਤਾਨ ਵਿੱਚ ਉਹ ਹਾਏ ਤੌਬਾ ਮਚਾ ਰਹੇ ਨੇ। ਮੈਂ ਤੁਹਾਡੇ ਨਾਲ ਇਹਦੇ ਤੱਥ ਸ਼ੇਅਰ ਕਰਨਾ ਚਾਹਾਂਗਾ ਕਿ ਕਿਸ ਤਰੀਕੇ ਦੇ ਨਾਲ ਹਿੰਗ ਲੱਗੇ ਨਾ ਫਟਕੜੀ, ਰੰਗ ਚੌਖਾ, ਚੁਆਨੀ ਲਾਈ ਨਾ ਹੋਵੇ, ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਤੇ ਕਬਜ਼ਾ ਹੋ ਜਾਵੇ ਇਹ ਮਾਂ ਪੁੱਤ ਦਾ। ਇਹ ਇੱਕ ਆਪਣੇ ਆਪ 'ਚ ਅਲੱਗ ਤਰ੍ਹਾਂ ਦਾ ਭ੍ਰਸ਼ਟਾਚਾਰ ਇਹਨਾਂ ਮਾਂ ਪੁੱਤ ਨੇ ਰਲ ਕੇ ਕੀਤਾ। ਅਸੀਂ ਸਾਰੇ ਜਾਣਦੇ ਹਾਂ ਕਿ ਆਜ਼ਾਦੀ ਦੇ ਸਮੇਂ ਦੇ ਉੱਤੇ ਇੱਕ ਨੈਸ਼ਨਲ ਹਰਾਲਡ ਪੇਪਰ ਜਿਹੜਾ ਹੈਗਾ ਵਾ ਚਲਾਇਆ ਗਿਆ ਸੀ ਇੰਗਲਿਸ਼ ਦੇ ਵਿੱਚ, ਹਿੰਦੀ 'ਚ ਉਸ ਨੂੰ ਨਵਜੀਵਨ ਕਹਿੰਦੇ ਸੀ ਔਰ ਉਰਦੂ ਦੇ ਵਿੱਚ ਕੌਮੀ ਆਵਾਜ਼। ਔਰ ਉੱਨੀ ਸੌ ਛਪੰਜਾ ਦੇ ਵਿੱਚ ਜਾ ਕੇ ਇਸ ਨੂੰ ਇੱਕ ਨਾਨ ਕਮਰਸ਼ੀਅਲ ਕੰਪਨੀ ਦੇ ਰੂਪ ਦੇ ਵਿੱਚ ਰਜਿਸਟਰ ਕਰਾ ਕੇ ਇਹਨੂੰ ਕੀਤਾ ਗਿਆ ਔਰ ਉਹ ਤੋਂ ਜਿਹੜੀ ਵੀ ਟੈਕਸ ਦੀਆਂ ਜਾਂ ਗਵਰਨਮੈਂਟ ਦੀਆਂ ਐਗਜ਼ੈਂਪਸ਼ਨਸ ਹੁੰਦੀਆਂ ਸੀ, ਉਹ ਉਸ ਨੂੰ ਦਿੱਤੀਆਂ ਗਈਆਂ। ਔਰ ਮੈਂ ਇੱਥੇ ਇਹ ਦੱਸਣਾ ਚਾਹਾਂਗਾ, ਜਦੋਂ ਇਹ ਨੈਸ਼ਨਲ ਹਰਾਲਡ ਕੇਸ ਨੂੰ ਪ੍ਰਾਪਰਟੀ ਨੂੰ, ਅਖਬਾਰ ਨੂੰ ਚਲਾਉਣ ਵਾਸਤੇ Associated Journal Limited Associated Journal Limited ਨਾਂ ਦੀ ਕੰਪਨੀ ਬਣਾਈ ਗਈ ਸੀ, ਜਿਸ ਦੀ ਉਹ ਰਜਿਸਟ੍ਰੇਸ਼ਨ ਉਹਨਾਂ ਨੇ ਉੱਨੀ ਸੌ ਛਪੰਜਾ 'ਚ ਕਰਾਈ ਸੀਗੀ ਔਰ ਉਹਦੇ ਪੰਜ ਹਜ਼ਾਰ ਸੁਤੰਤਰਤਾ ਸੈਨਾਨੀ ਜਿਹੜੇ ਸੀਗੇ, ਉਹ ਸਾਡੇ ਸ਼ੇਅਰ ਹੋਲਡਰ ਸੀਗੇ, ਪੰਜ ਹਜ਼ਾਰ ਸ਼ੇਅਰ ਹੋਲਡਰ ਸੀ ਉਸ ਵੇਲੇ। ਔਰ ਅਸੀਂ ਦੇਖਦੇ ਹਾਂ ਕਿ ਇਹ ਅਖਬਾਰ ਪਹਿਲਾਂ ਕਾਫੀ ਚੱਲਦਾ ਸੀਗਾ, ਹੌਲੀ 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 ਇਹਦਾ ਡਾਊਨਫਾਲ ਆਉਂਦਾ ਗਿਆ ਔਰ ਕਰਦੇ ਕਰਦੇ ਦੋ ਹਜ਼ਾਰ ਅੱਠ ਦੇ ਜਾ ਕੇ ਇਹਨਾਂ ਨੇ ਹੱਥ ਖੜੇ ਕਰ ਦਿੱਤੇ ਔਰ ਇਹਦੇ ਤੇ ਨੱਬੇ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹ ਗਿਆ ਔਰ ਇਹਨਾਂ ਨੇ ਜਿਹੜਾ ਹੈਗਾ ਆਪਣਾ ਪ੍ਰਕਾਸ਼ਨ ਜਿਹੜਾ ਹੈਗਾ ਬੰਦ ਕਰ ਦਿੱਤਾ। ਕਾਂਗਰਸ ਪਾਰਟੀ ਨੇ ਉਹ ਕਰਜ਼ਾ ਉਤਾਰਨ ਲਈ ਨੱਬੇ ਹਜ਼ਾਰ ਕਰੋੜ ਰੁਪਇਆ ਦਿੱਤਾ। ਕੋਈ ਵੀ ਪੋਲੀਟੀਕਲ ਪਾਰਟੀ, ਇਹਦੇ ਰੂਲ ਇਲੈਕਸ਼ਨ ਕਮਿਸ਼ਨ ਦੇ ਔਰ ਦੂਸਰੇ ਹੈਗੇ ਨੇ, ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਹੈਗੀ ਹੈ, ਉਹ ਆਪਣੇ ਫੰਡਸ ਨੂੰ ਕਿੱਥੇ ਕਿੱਥੇ ਖਰਚਦੀ ਹੈ, ਉਹਦਾ ਇੱਕ ਸਿਸਟਮ ਹੈਗਾ। ਟੋਟਲ ਅਨਲੌਫੁਲ ਤਰੀਕੇ ਦੇ ਨਾਲ ਨੱਬੇ ਹਜ਼ਾਰ ਕਰੋੜ ਰੁਪਏ ਜਿਹੜਾ ਹੈਗਾ ਉਹਨੂੰ ਕਰਜ਼ ਦਿੱਤਾ ਏ ਜੀ ਐਲ ਨੂੰ।
ਹੁਣ ਉਹ ਬਾਜ਼ਾਰ ਦਾ ਕਰਜ਼ਾ ਚੁਕਾਤਾ, ਲੇਕਿਨ ਏਜੀਐਲ ਕਾਂਗਰਸ ਦੀ ਕਰਜ਼ਦਾਰ ਹੋ ਗਈ। ਹੁਣ ਕੀ ਹੁੰਦਾ? ਦੋ ਹਜ਼ਾਰ ਦਸ ਦੇ ਵਿੱਚ ਰਾਹੁਲ ਔਰ ਸੋਨੀਆ ਦੀ ਐਂਟਰੀ ਹੁੰਦੀ ਹੈ। ਸਿਰਫ ਪੰਜ ਲੱਖ ਰੁਪਏ ਦੇ ਨਾਲ ਇੱਕ ਯੰਗ ਇੰਡੀਆ ਲਿਮਟਿਡ ਨਾਂ ਦੀ ਕੰਪਨੀ ਬਣਾਈ ਜਾਂਦੀ ਹੈ, ਜਿਹਦੇ ਚ ਛਿਹੱਤਰ ਪਰਸੈਂਟ ਸ਼ੇਅਰ ਰਾਹੁਲ ਔਰ ਸੋਨੀਆ ਗਾਂਧੀ ਜੀ ਦੇ ਨੇ, ਛੱਤੀ ਛੱਤੀ ਪਰਸੈਂਟ ਇਹਨਾਂ ਦੇ ਨੇ ਔਰ ਚੌਵੀ ਪਰਸੈਂਟ ਸ਼ੇਅਰ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਇਹਨਾਂ ਦੇ ਖਾਸਮ ਖਾਸ ਰਹੇ ਨੇ ਆਸਕਰ ਫਰਨਾਂਡੇਸ ਔਰ ਮੋਤੀਲਾਲ ਵੋਰਾ ਜੀ, ਦੋਨੋਂ ਦੀ ਵਿਚਾਰੇ ਅੱਜ ਹੈ ਨਹੀਂ ਇਸ ਦੁਨੀਆ 'ਚ, ਚੌਵੀ ਪਰਸੈਂਟ ਉਹਨਾਂ ਦਾ। ਯਾਨੀ ਕਿ ਚਾਰ ਬੰਦੇ ਬੰਦਿਆਂ ਨੇ ਇੱਕ ਕੰਪਨੀ ਬਣਾਈ ਸਿਰਫ ਪੰਜ ਲੱਖ ਰੁਪਏ ਦੇ ਨਾਲ ਔਰ ਇਹਨੇ ਦਸ ਰੁਪਏ ਦੇ ਵਿੱਚ ਉਸ ਦੇ ਨੌਂ ਕਰੋੜ ਸ਼ੇਅਰ ਜਿਹੜੇ ਹੈਗੇ ਨੇ, ਨੱਬੇ ਕਰੋੜ ਪੂਰਾ ਹੋ ਜਾਣਾ ਸੀ, ਉਹ ਜਿਹੜੇ ਹੈਗੇ ਟ੍ਰਾਂਸਫਰ ਕਰ ਦਿੱਤੇ ਯੰਗ ਇੰਡੀਆ ਕੰਪਨੀ ਨੂੰ, ਵਿਦ ਅ ਕੰਡੀਸ਼ਨ ਕਿ ਯੰਗ ਇੰਡੀਆ ਕੰਪਨੀ ਜਿਹੜਾ ਕਾਂਗਰਸ ਤੋਂ ਲੋਨ ਲਿੱਤਾ ਨੱਬੇ ਕਰੋੜ ਦਾ, ਉਸ ਨੂੰ ਉਹ ਦੇਗੀ। ਮੈਂ ਸ਼ਾਇਦ ਪਹਿਲਾਂ ਨੌਂ ਹਜ਼ਾਰ ਕਹਿ ਗਿਆ, ਅੱਛਾ, ਨੱਬੇ ਕਰੋੜ ਰੁਪਈਆ, ਨੱਬੇ ਕਰੋੜ ਰੁਪਈਆ ਯੰਗ ਇੰਡੀਆ ਕੰਪਨੀ ਕਾਂਗਰਸ ਨੂੰ ਸਾਡਾ ਜਿਹੜਾ ਲੋਨ ਹੈਗਾ ਉਹ ਚੁਕਾਏਗੀ। ਉਹਦੇ ਇਵਜ਼ ਦੇ ਵਿੱਚ ਇਹਨਾਂ ਨੂੰ ਸ਼ੇਅਰ ਟ੍ਰਾਂਸਫਰ ਕਰ ਦਿੱਤੇ ਗਏ। ਔਰ ਉਹਦੇ ਬਾਅਦ ਕਾਂਗਰਸ ਨੇ ਕੀਤਾ, ਆਪਾਂ ਨੱਬੇ ਕਰੋੜ ਰੁਪਈਆ ਵੇਵ ਆਫ ਕਰ ਦਿੱਤਾ। ਯਾਨੀ ਕਿ ਕਾਰਪੋਰੇਟ ਦਾ ਐਡਾ ਵੱਡਾ ਸਕੈਂਡਲ, ਬਿਨਾਂ ਚੁਆਨੀ ਦਿੱਤੇ, ਸ਼ੇਅਰਾਂ ਦੀ ਕਾਸਟ ਦਿੱਤੇ ਤੁਸੀਂ ਸ਼ੇਅਰ ਟ੍ਰਾਂਸਫਰ ਕਰਾ ਲਏ ਔਰ ਕਾਂਗਰਸ ਨੇ ਉਹ ਜਿਹੜਾ ਕਰਜ਼ਾ ਸੀ ਉਹਨੂੰ ਵੇਵ ਆਫ ਕਰ ਦਿੱਤਾ। ਔਰ ਇਹਦੇ ਨਾਲ ਕੀ ਹੋਇਆ? ਏਜੇਐਲ ਦੀ ਸਾਰੀਆਂ ਪ੍ਰਾਪਰਟੀਆਂ ਜਿਹਦੀ ਵੈਲਿਊ ਹਜ਼ਾਰਾਂ ਕਰੋੜ ਰੁਪਏ ਬਣਦੀ ਹੈ, ਚਾਹੇ ਉਹ ਦਿੱਲੀ 'ਚ ਹੈ, ਬੰਬੇ 'ਚ ਹੈ, ਭੋਪਾਲ 'ਚ ਹੈ, ਪਟਨਾ 'ਚ ਹੈ, ਲਖਨਊ 'ਚ ਹੈ, ਔਰ ਉਹ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਅਖਬਾਰ ਚਲਾਉਣ ਵਾਸਤੇ ਸਰਕਾਰ ਨੇ ਦਿੱਤੀਆਂ ਸੀ, ਕਿਉਂਕਿ ਕਾਂਗਰਸ ਦੀ ਸਰਕਾਰ ਸੀਗੀ, ਕਾਂਗਰਸ ਸਪਾਂਸਰਡ ਅਖਬਾਰ ਸੀਗਾ। ਅਖਬਾਰ ਨੂੰ ਚਲਾਉਣ ਵਾਸਤੇ ਸਰਕਾਰ ਨੇ ਉਹ ਜਗ੍ਹਾ ਦਿੱਤੀ ਔਰ ਉਹ ਸਾਰੀ ਹਜ਼ਾਰਾਂ ਕਰੋੜ ਪ੍ਰਾਪਰਟੀ ਦੇ ਉੱਤੇ ਕਬਜ਼ਾ ਜਿਹੜਾ ਹੈਗਾ ਵਾ ਯੰਗ ਇੰਡੀਆ ਦੇ ਮਾਧਿਅਮ ਦੇ ਨਾਲ ਰਾਹੁਲ ਔਰ ਸੋਨੀਆ ਨੇ ਕਰਤਾ, ਜਿਨ੍ਹਾਂ ਦੇ ਛਿਹੱਤਰ ਪਰਸੈਂਟ ਉਹਦੇ ਸ਼ੇਅਰ ਨੇ।
ਔਰ ਹੁਣ ਦਿਖਾਉਣ ਵਾਸਤੇ ਕੰਪਨੀ ਲਾਅ ਔਰ ਸਾਰੇ ਦਿਖਾਉਣ ਵਾਸਤੇ ਪੰਜਾਹ ਲੱਖ ਰੁਪਈਏ ਉਹਨਾਂ ਨੇ ਏਜੀਐਲ ਨੂੰ ਟ੍ਰਾਂਸਫਰ ਕਰ ਦਿੱਤੇ। ਯਾਨੀ ਕਿ ਗੋਰਖ ਧੰਦਾ ਦੇਖੋ ਕਿ ਪੰਜਾਹ ਲੱਖ ਰੁਪਏ ਦੇ ਵਿੱਚ ਪੂਰੇ ਦੇਸ਼ ਭਰ ਵਿੱਚ ਹਜ਼ਾਰਾਂ ਕਰੋੜ ਪ੍ਰਾਪਰਟੀ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ, ਉਹ ਯੰਗ ਇੰਡੀਆ ਨੇ, ਯਾਨੀ ਕਿ ਰਾਹੁਲ ਔਰ ਸੋਨੀਆ ਨੇ ਆਪਣੇ ਕਬਜ਼ੇ 'ਚ ਲੈ ਲਈ। ਕਿਆ ਇਹ ਛੋਟਾ ਭ੍ਰਸ਼ਟਾਚਾਰ ਹੈ? ਕਿੱਡੇ ਵੱਡੇ ਪੈਮਾਨੇ ਦੇ ਉੱਤੇ ਇੰਸਟੀਟਿਊਸ਼ਨਲਾਈਜ਼ਡ ਕਰਪਸ਼ਨ ਕੀਤੀ ਇਹਨਾਂ ਨੇ, ਕਿੱਡਾ ਵੱਡਾ ਇਹ ਸਕੈਂਡਲ ਹੋਇਆ। ਔਰ ਮਜ਼ੇਦਾਰ ਗੱਲ ਦੇਖੋ, ਇਸ ਵਿਸ਼ੇ ਦੇ ਉੱਤੇ ਇੱਕ ਪ੍ਰਾਈਵੇਟ ਕੰਪਲੇਂਟ ਗਈ ਕੋਰਟ ਦੇ ਵਿੱਚ ਔਰ ਉਸ ਕੋਰਟ ਦੇ ਉਹਦਾ ਸੰਗਿਆਨ ਲੈਂਦੇ ਹੋਏ ਉਹਦੇ ਬਾਅਦ ਈਡੀ ਔਰ ਇਨਕੁਆਇਰੀ ਹੋਈ। ਉਹਦੇ 'ਚ ਜਿਹੜਾ ਹੁਣ ਜਿਹੜੀ Prevention of Money Laundering Act ਦੇ ਵਿੱਚ ਉਹਦਾ ਆ ਟ੍ਰੇਲ ਵੀ ਆ ਗਈ, ਜਿਹੜੀ ਮੈਂ ਦੱਸੀ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਪੈਸੇ ਦਾ ਜਿਹੜਾ ਹੈਗਾ ਵਾ ਰੂਟ ਬਣਾਇਆ ਗਿਆ, ਕਿਸ ਤਰੀਕੇ ਨਾਲ ਉਹਨੂੰ ਕੀਤਾ ਗਿਆ। ਔਰ ਇਸੇ ਕੇਸ ਦੇ ਵਿੱਚ ਰਾਹੁਲ ਗਾਂਧੀ, ਸੋਨੀਆ ਗਾਂਧੀ ਹਾਈ ਕੋਰਟ ਵੀ ਗਏ, ਸੁਪਰੀਮ ਕੋਰਟ ਵੀ ਗਏ ਇਸ ਐਫ ਆਈ ਆਰ ਦੀ ਕੁਐਸ਼ਿੰਗ ਵਾਸਤੇ, ਲੇਕਿਨ ਕੋਰਟ ਨੇ ਉਹ ਐਫ ਆਈ ਆਰ ਵਗੈਰਾ ਕੁਐਸ਼ ਕਰਨ ਤੋਂ ਮਨਾ ਕਰ ਦਿੱਤਾ ਔਰ ਉਸੇ ਕੇਸ ਦੇ ਵਿੱਚ ਬੇਲ 'ਚ ਨੇ। ਤੇ ਜੇ ਹੁਣ ਚਾਰਜ ਸ਼ੀਟ ਫਾਈਲ ਹੋਈ ਹੈ ਤੇ ਜੇ ਪੋਲੀਟੀਕਲ ਵੈਂਡੇਟਾ ਹੋ ਗਿਆ, ਕਿਸ ਤਰ੍ਹਾਂ ਦਾ ਪੋਲੀਟੀਕਲ ਵੈਂਡੇਟਾ ਹੋ ਗਿਆ? ਸ਼ੀਸ਼ੇ ਵਾਂਗਰ ਸਾਫ਼ ਤੁਹਾਡਾ ਕਰਪਸ਼ਨ ਦਾ ਕੇਸ ਹੈ। ਕਿਸ ਤਰੀਕੇ ਨਾਲ ਹਜ਼ਾਰਾਂ ਕਰੋੜ ਦੀ ਦੇਸ਼ ਦੇ ਵਿੱਚ ਪ੍ਰਾਪਰਟੀ ਤੁਸੀਂ ਕਿਸ ਤਰੀਕੇ ਨਾਲ ਹਥਿਆਈ? ਸਿਰਫ ਪੰਜਾਹ ਲੱਖ ਦੇ ਟ੍ਰਾਂਸਫਰ ਜਿਹੜੀ ਤੁਸੀਂ ਏਜੀਐਲ ਨੂੰ ਦਿੱਤੀ ਔਰ ਉਹਦੇ ਬਾਅਦ ਜਿਹੜਾ ਹੈਗਾ ਤੁਸੀਂ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਦੇ ਮਾਲਕ ਬਣ ਗਏ ਮਾਂ ਪੁੱਤਰ। ਤੇ ਅੱਜ ਤੁਸੀਂ ਸੜਕਾਂ ਤੇ ਆ ਕੇ ਕੀ ਦੱਸਣਾ ਚਾਹੁੰਦੇ ਹੋ? ਕਿਸ ਗੱਲ ਦੇ ਧਰਨੇ ਪ੍ਰਦਰਸ਼ਨ ਕਰਦੇ ਪਏ ਹੋ? ਅੱਜ ਦੇਸ਼ ਦੀ ਜਨਤਾ ਤੁਹਾਨੂੰ ਇਹ ਪੁੱਛਦੀ ਹੈ ਔਰ ਕਾਂਗਰਸ ਨੂੰ ਇਸ ਦਾ ਜਵਾਬ ਦੇਣਾ ਹੋਏਗਾ। ਔਰ ਨਿੱਜੀ ਤੌਰ ਦੇ ਉੱਤੇ ਰਾਹੁਲ ਔਰ ਸੋਨੀਆ ਗਾਂਧੀ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਕਿ ਇਹ ਦੋ ਹਜ਼ਾਰ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ, ਤੁਸੀਂ ਕਿਸ ਤਰੀਕੇ ਨਾਲ ਯੰਗ ਇੰਡੀਆ ਦੇ ਨਾਂ ਤੇ ਇਹਨੂੰ ਟ੍ਰਾਂਸਫਰ ਕਰਾਇਆ। ਸੋ ਇਸ ਵਿਸ਼ੇ ਦੇ ਉੱਤੇ ਭਾਰਤੀ ਜਨਤਾ ਪਾਰਟੀ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਜੋ ਇਹ ਤਮਾਸ਼ਬੀਨੀ ਕਰਦੇ ਪਏ ਨੇ। ਔਰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਸ ਜਿਹੜਾ ਗਾਂਧੀ ਪਰਿਵਾਰ ਹੈ, ਕਿਸ ਤਰ੍ਹਾਂ ਨਾਲ ਦੇਸ਼ ਦੀ ਸੰਪਤੀ ਨੂੰ ਲੁੱਟਣ ਦਾ ਕੰਮ ਕਰਦਾ ਹੈ, ਕਿਸ ਤਰ੍ਹਾਂ ਨਾਲ ਹਜ਼ਾਰਾਂ ਲੱਖਾਂ ਕਰੋੜ ਰੁਪਏ ਦੇ ਘਪਲੇ ਕਰਦਾ ਹੈ। ਔਰ ਇਸ ਦਾ ਦੂਜਾ ਉਦਾਹਰਣ ਵੀ ਸਾਨੂੰ ਸਾਰਿਆਂ ਨੂੰ ਪਤਾ ਹੈਗਾ, ਜੀਜਾ ਜੀ ਵਾਲਾ ਮਾਮਲਾ, ਉਹ ਵੀ ਈਡੀ ਦੇ ਸਾਹਮਣੇ ਪੇਸ਼ ਹੋ ਕੇ ਆਏ ਨੇ ਕਿ ਤਿੰਨ ਕਰੋੜ ਦੀ ਪ੍ਰਾਪਰਟੀ ਲਿੱਤੀ, ਲੈਂਡ ਯੂਜ਼ ਚੇਂਜ ਹੁੱਡਾ ਕੋਲੋਂ ਚੇਂਜ ਕਰਾਇਆ ਅਠਵੰਜਾ ਕਰੋੜ ਦੀ ਵੇਚ ਦਿੱਤੀ। ਸੋ ਇਹ ਹੈ ਇਹਨਾਂ ਦੇ ਭ੍ਰਸ਼ਟਾਚਾਰ ਦੀ ਗਾਥਾ। ਸੋ ਇਹਨਾਂ ਨੂੰ ਮੈਂ ਸਮਝਦਾ ਕਿ ਕੋਈ ਅਧਿਕਾਰ ਨਹੀਂ ਗਾ ਸੜਕਾਂ ਤੇ ਜਾਣ ਦਾ, ਬਲਕਿ ਜਾਣਾ ਹੈ ਤੇ ਜਨਤਾ ਦੀ ਕਚਹਿਰੀ 'ਚ ਜਾ ਕੇ ਜਵਾਬ ਦਿਓ ਕਿ ਇਹ ਕਿਸ ਤਰੀਕੇ ਦੇ ਨਾਲ ਤੁਸੀਂ ਭ੍ਰਸ਼ਟਾਚਾਰ ਕੀਤਾ, ਕਿਸ ਤਰੀਕੇ ਦੇ ਨਾਲ ਨੈਸ਼ਨਲ ਹੈਰਲਡ ਦੀ ਜਿਹੜੀ ਪ੍ਰਾਪਰਟੀ ਸਰਕਾਰ ਨੇ ਦਿੱਤੀ ਹੋਈਆਂ ਸੀ ਉਹਨਾਂ ਨੂੰ, ਉਹਨਾਂ ਨੂੰ ਕਿਸ ਤਰੀਕੇ ਨਾਲ ਆਪਣੇ ਕਬਜ਼ੇ 'ਚ ਕਰਨ ਦਾ ਕੰਮ ਕੀਤਾ, ਕਿਸ ਤਰੀਕੇ ਨਾਲ ਬਿਨਾਂ ਪੈਸੇ ਦੇ ਐਸੋਸੀਏਟ ਜਰਨਲ ਲਿਮਟਿਡ ਦੇ ਜਿਹੜੇ ਸ਼ੇਅਰ ਸੀਗੇ ਉਹ ਯੰਗ ਇੰਡੀਆ ਨੂੰ ਆਏ, ਜਿਹਦੇ ਮੇਜਰ ਸ਼ੇਅਰ ਹੋਲਡਰ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਨੇ। ਬਿਨਾਂ ਪੈਸੇ ਦੇ ਕਿਵੇਂ ਤੁਸੀਂ ਟ੍ਰਾਂਸਫਰ ਕੀਤੇ? ਕਾਂਗਰਸ ਨੇ ਕਿਵੇਂ ਨੱਬੇ ਕਰੋੜ ਰੁਪਈਆ ਲੋਨ ਦਿੱਤਾ ਔਰ ਬਾਅਦ ਚ ਉਸ ਨੂੰ ਵੇਵ ਆਫ ਕੀਤਾ? ਇਹ ਸਾਰੇ ਜਵਾਬ ਜਨਤਾ 'ਚ ਜਾ ਕੇ ਕਾਂਗਰਸ ਨੂੰ ਦੇਣੇ ਚਾਹੀਦੇ ਨੇ, ਨਾ ਕਿ ਤਮਾਸ਼ਬੀਨੀ ਕਰਨ। ਔਰ ਇਹਨਾਂ ਨੂੰ ਜੇ ਸਹੀ ਮਾਇਨੇ ਦੇ ਵਿੱਚ ਥੋੜ੍ਹੀ ਜਿਹੀ ਵੀ ਗੈਰਤ ਇਹਨਾਂ 'ਚ ਹੈਗੀ ਹੈ, ਦੇ should accept ਕਿ ਇਹਨਾਂ ਨੇ ਇੰਨੇ ਵੱਡੇ ਘਪਲੇ ਕੀਤੇ ਨੇ ਐਂਡ they should apologise. ਇਹਨਾਂ ਨੂੰ ਦੇਸ਼ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਸਾਡੇ ਕੋਲ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਅਸੀਂ ਦੇਸ਼ ਨੂੰ ਬਹੁਤ ਲੁੱਟ ਲਿਆ ਔਰ ਦੇਸ਼ ਦੀ ਜਨਤਾ ਸਾਨੂੰ ਮਾਫ ਕਰੇ। ਬਹੁਤ ਬਹੁਤ ਧੰਨਵਾਦ।
ਪੰਜਾਹ ਲੱਖ ਦੀ ਪੰਜਾਹ ਲੱਖ ਟ੍ਰਾਂਸਫਰ ਕੀਤੇ ਆ, ਨੱਬੇ ਕਰੋੜ ਦਾ ਮਾਮਲਾ ਸੀ, ਬਾਕੀ ਪੈਸੇ?
ਨੱਬੇ ਕਰੋੜ ਦੇ ਸ਼ੇਅਰਾਂ ਦਾ ਕੀਤਾ ਨਾ ਜੀ, ਲੇਕਿਨ ਉਹ ਨੱਬੇ ਕਰੋੜ ਸ਼ੇਅਰ ਦੇ ਨਾਲ ਨਾਲ ਜਿਹੜੀ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਹੈਗੀ ਹੈ ਉਹ ਸਾਰੀ ਆ ਗਈ।
ਹਾਂਜੀ।
ਸਾਰੇ ਨੜਿੰਨਵੇਂ ਪਰਸੈਂਟ ਸ਼ੇਅਰ ਇਹਨਾਂ ਨੇ ਲੈ ਲਏ। ਜਦੋਂ ਇੱਕ ਬੰਦਾ ਸ਼ੇਅਰ ਲੈ ਲੈਂਦਾ ਹੈ ਤਾਂ ਸਾਰੀ ਉਹਦੇ ਐਸੈਟਸ ਤੇ ਸਾਰੇ ਨਾਲ ਹੀ ਆਣੇ ਆ ਨਾ। ਕੰਪਨੀ ਨੂੰ ਇੱਕ ਤਰ੍ਹਾਂ ਟੇਕ ਓਵਰ ਕਰ ਲਿਆ ਇਹਨਾਂ ਨੇ ਤੇ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਉਹਦੀ ਹੈਗੀ ਸੀਗੀ।
ਤੇ ਜੈਰਾਮ ਰਮੇਸ਼ ਇੱਕ ਸਿੱਧੀ ਕਹਿੰਦੇ ਕਹਿੰਦੇ ਤਾਂ ਅ, ਗ੍ਰਹਿ ਮੰਤਰੀ ਅਮਿਤ ਸ਼ਾਹ ਹੀ ਤਾਂ ਪ੍ਰਧਾਨ ਮੰਤਰੀ ਮੋਦੀ ਜਾਣ ਕੇ ਆਪਣੀ ਖੁੰਦਕ ਕੱਢ ਰਹੇ, ਤਾਂ ਸਾਨੂੰ ਜਾਣ ਕੇ ਫਸਾ ਰਹੇ।
ਨਹੀਂ, ਮੈਂ ਐਸੇ ਕਹਿ ਰਹੇ ਫਸਾਉਣ ਦਾ ਇਸ਼ੂ ਹੀ ਨਹੀਂਗਾ, it's open and shut case. ਔਰ ਮੈਂ ਅੱਜ ਬੜੇ ਦਾਅਵੇ ਨਾਲ ਕਹਿ ਸਕਦਾ, ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਨੂੰ ਇਹ 'ਚ ਸਜ਼ਾ ਤੋਂ ਕੋਈ ਨਹੀਂ ਬਚਾ ਸਕਦਾ। ਇਹ ਜਿਹਨੇ ਮਰਜ਼ੀ ਝੂਠੇ ਬੋਲ ਲੈਣ।
ਕਹਿੰਦੇ ਦਵੇਸ਼ ਦੀ ਰਾਜਨੀਤੀ ਅਪਣਾ ਰਹੇ ਆ ਦੋਨੇ ਆ।
ਭਾਰਤੀ ਜਨਤਾ ਪਾਰਟੀ ਕਦੀ, ਮੈਨੂੰ ਇੱਕ ਚੀਜ਼ ਇਹ ਦੱਸਣ, ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰਦਾ ਕਿ ਭਾਰਤੀ ਜਨਤਾ ਪਾਰਟੀ ਕਿਸੇ ਲੱਗ ਲਗਾਵ ਦੀ, ਬਦਲੇ ਦੀ ਰਾਜਨੀਤੀ ਨਹੀਂ ਕਰਦੀ, ਲੇਕਿਨ ਜਿਸ ਨੇ ਭ੍ਰਸ਼ਟਾਚਾਰ ਕੀਤਾ ਹੈ ਉਸ ਨੂੰ ਫੇਸ ਵੀ ਕਰਨਾ ਪਏਗਾ, ਉਸ ਨੂੰ ਉਹਦੀ ਸਜ਼ਾ ਵੀ ਭੁਗਤਣੀ ਪਏਗੀ। ਇਹ ਨਰਿੰਦਰ ਮੋਦੀ ਦਾ ਰਾਜ ਹੈ, ਨਾ ਖਾਏਗਾ ਨਾ ਖਾਣੇ ਦੇਗਾ।
ਇੱਕ ਪ੍ਰਾਪਰਟੀ ਟੈਕਸ ਨੂੰ ਲੈ ਕੇ ਚੰਡੀਗੜ੍ਹ 'ਚ ਵਿਵਾਦ ਚੱਲ ਰਿਹਾ ਜੀ, ਵੀ ਤੁਹਾਡੇ ਕੌਂਸਲ ਅਸਤੀਫਾ ਦੇਣ ਦੀ ਗੱਲ ਕਰ ਰਹੇ ਨੇ ਜੀ, ਉਹ ਕੀ?
ਉਹ ਉਹ ਅਲੱਗ ਵਿਸ਼ਾ, ਮੈਂ ਉਹਦੇ ਤੇ ਅਲੱਗ ਕਰਾਂਗਾ।
ਸਰ, ਕਿੰਨੇ ਕਿੰਨੇ ਕੇਸ ਨਾਲ ਜਿਹੜਾ ਮਾਮਲੇ 'ਚ ਕਿੰਨੇ ਅਕਿਊਜ਼ ਨਾਲ ਹੈਗੇ ਆ? ਸੋਨੀਆ ਗਾਂਧੀ, ਰਾਹੁਲ ਗਾਂਧੀ,
ਇਹਦੇ 'ਚ ਮੇਜਰ ਅਕਿਊਜ਼ ਤੇ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਨੇ, ਇਹਦੇ ਇਲਾਵਾ ਤਿੰਨ ਚਾਰ ਜਾਣੇ ਹੋਰ ਨੇ ਜਿਨ੍ਹਾਂ ਨੇ ਇਸ ਸਾਰੇ ਪ੍ਰੋਸੈਸ ਨੂੰ ਜਿਹੜਾ ਹੈਗਾ ਪ੍ਰੋਸੈਸ ਕਰਨ ਦੇ ਵਿੱਚ ਭਾਗੀਦਾਰ ਬਣੇ ਨੇ।
ਇਹ ਨਾਮ ਜਨਤਕ ਹੈਗੇ ਉਹ?
ਮੈਂ ਇਸ ਵੇਲੇ ਰਿਕਲੈਕਟ, ਜਸਟ ਅ ਮਿੰਟ, ਔਰ ਇਹ 'ਚ ਇੱਕ ਜਿਹੜੀ ਹੋਰ ਚੀਜ਼ ਹੈ ਕਿ ਇਹ ਜਿਹੜੇ ਸ਼ੇਅਰ ਹੋਲਡਰ ਸੀਗੇ ਨਾ, ਓਰੀਜਨਲ ਸ਼ੇਅਰ ਹੋਲਡਰ, ਇਹ ਮੁੱਦਾ ਉਹਨਾਂ ਨੇ ਉਠਾਇਆ ਕਿ ਸਾਡੇ ਸ਼ੇਅਰ ਤੁਸੀਂ ਕਿਵੇਂ ਟ੍ਰਾਂਸਫਰ ਕਰ ਸਕਦੇ ਹੋ? ਤੁਸੀਂ ਕਿਸੇ ਦੁਕਾਨ 'ਚ ਭਾਈਵਾਲ ਹੋਵੋ ਤੇ ਦੁਕਾਨ ਕਿਸੇ ਹੋਰ ਕਬਜ਼ਾ ਕਰ ਜਾਏਗਾ। ਜਿਹੜੇ ਓਰੀਜਨਲ ਸ਼ੇਅਰ ਹੋਲਡਰ ਸੀਗੇ, ਆਬਜੈਕਸ਼ਨ ਉਹਨਾਂ ਨੇ ਕੀਤਾ, ਜਿਹਨ ਸ਼ਾਂਤੀ ਭੂਸ਼ਣ ਦੇ ਫਾਦਰ ਸੀਗੇ, ਮਾਰਕੰਡੇ ਜੀ ਸੀਗੇ, ਫਲਾਣੇ ਸੀਗੇ, ਇਸ ਤਰ੍ਹਾਂ ਕਈ ਨਾਮ ਨੇ। ਔਰ ਜੋ ਮੈਂ ਦੱਸਿਆ ਕਿ ਸੁਤੰਤਰਤਾ ਸੈਨਾਨੀ ਸੀਗੇ ਉਹ ਜਿਹੜੇ ਪੰਜ ਹਜ਼ਾਰ ਜਿਹਨਾਂ ਓਰੀਜਨਲ ਸ਼ੇਅਰ ਹੋਲਡਰ ਸੀਗੇ, ਇਹ 'ਚ ਨਾਮ ਮੇਰੇ ਕੋਲ ਪੂਰੇ ਬਾਕੀ ਤਾਂ ਹੈ ਨਹੀਂ ਕਿ ਮੈਂ ਦੱਸ ਦਿਆਂਗਾ ਤੁਹਾਨੂੰ, ਪੰਜ ਛੇ ਨਾਮ ਹੋਰ ਹੈਗੇ ਨੇ।
ਸਾਰੇ ਸਾਰੇ ਪੁਰਾਣੇ ਸਾਬਕਾ ਮਿਨਿਸਟਰ ਨੇ ਕਿ ਜਾਂ ਹੁਣ ਪ੍ਰੈਜ਼ੈਂਟ ਮਿਨਿਸਟਰ ਵੀ ਸੀਮਿਤ ਆ?
ਨਹੀਂ, ਕੁਛ ਤੇ ਇਹ ਨੇ, ਬਾਕੀ ਹੋਰ ਨੇ ਜਿਹਨਾਂ ਨੇ ਫੈਸਿਲਿਟੇਟ ਕੀਤਾ ਹੈ ਸਾਰੇ ਪ੍ਰੋਸੈਸ ਨੂੰ।
ਸਰ, ਇਹਦੇ 'ਚ ਕੋਈ ਵਕਫ ਬੋਰਡ ਦੀ ਪ੍ਰਾਪਰਟੀ ਤਾਂ ਨਹੀਂ ਇਨਵੋਲਵ ਹੈ?
ਮੇਰੇ ਕੋਲ ਜਾਣਕਾਰੀ ਨਹੀਂ ਹੈ ਇਸ ਬਾਰੇ। ਬਹੁਤ ਬਹੁਤ ਧੰਨਵਾਦ।
ਬਹੁਤ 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 ਧੰਨਵਾਦ ਜੀ ਤੁਹਾਡਾ।